ਹੁਣ ਭਾਈ ਦਾਰਾ ਸਿੰਘ ਜੀ ਅਮਰੀਕਾ ਤੋਂ ਪਹੁੰਚੇ ਹਨ, ਜਿਨ੍ਹਾਂ ਨੇ ਧੰਨ ਧੰਨ ਬਾਬਾ ਕੁੰਦਨ ਸਿੰਘ ਜੀ ਦੀ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਂਪੁਰਸ਼ਾਂ ਦੀ ਸੰਗਤ ਕੀਤੀ ਹੈ। ਵੇਖੋ, ਇਹਨਾਂ ਦੇ ਪਿਤਾ ਸਨ ਸਰਦਾਰ ਮਹਿੰਦਰ ਸਿੰਘ ਲਾਂਗਰੀ, ਜਿਨ੍ਹਾਂ ਨੂੰ ਬਾਬਾ ਜੀ ਮਹਿੰਦਰੂ ਕਿਹਾ ਕਰਦੇ ਸੀ। ਵੇਖੋ, ਪਰ ਅੱਜ ਬਾਬਾ ਜੀ ਦੇ ਘਰ ਦੀ ਸੇਵਾ ਭਾਈ ਹਰਭਜਨ ਸਿੰਘ, ਇਹਨਾਂ ਦੇ ਵੱਡੇ ਭਰਾ, ਜਿਨ੍ਹਾਂ ਨੂੰ ਬਾਬਾ ਜੀ ਇੰਜਣ ਕਹਿੰਦੇ ਸੀ, ਉਹ ਵੀ ਅਮਰੀਕਾ ਵਿੱਚ। ਇਹ ਭਾਈ ਦਾਰਾ ਸਿੰਘ ਜੀ ਗੁਰਮੁਖ ਪਿਆਰੇ, ਇਹ ਵੀ ਅਮਰੀਕਾ ਵਿੱਚ। ਦਸ ਕੁ ਮਿੰਟ ਦੀ ਹਾਜ਼ਰੀ, ਫਿਰ ਮਹਾਂਪੁਰਸ਼ਾਂ ਦਾ ਜੋ ਜੱਥਾ ਭਾਈ ਹਰਪ੍ਰੀਤ ਮਣੀ ਜੀ ਪਹੁੰਚੇ ਹਨ, ਉਹ ਸਮਾਂ ਲਾਉਣਗੇ। ਆਓ ਗੁਰਮੁਖਾਂ ਤੋਂ ਸਰਵਣ ਕਰੀਏ ਜੀ।
ਗੁਰੂ ਸਵਾਰੀ, ਗੁਰੂ ਪਿਆਰੀ, ਗੁਰੂ ਖਾਲਸਾ ਸਤਿ ਸੰਗਤ ਜੀਓ, ਚਵਰ ਛਤਰ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਨਿੱਘੀ ਗੋਦ ਦਾ ਆਨੰਦ ਮਾਣਦੇ ਹੋਏ ਪਿਆਰ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਪਿਆਰੇ ਬਾਬਾ ਈਸ਼ਰ ਸਿੰਘ ਜੀ ਦੀ ਮਿੱਠੀ ਤੇ ਪਿਆਰੀ ਯਾਦ ਵਿੱਚ ਜੁੜ ਬੈਠੀ ਪਿਆਰੀ ਸਤਿ ਸੰਗਤ ਜੀਓ, ਕਬੀਰ ਸੇਵਾ ਕੋ ਦੋ ਭਲੇ, ਇੱਕ ਸੰਤ ਇੱਕ ਰਾਮ, ਰਾਮ ਜੋ ਦਾਤਾ ਮੁਕਤ ਕਉ, ਸੰਤ ਜਪਾਵੇ ਨਾਮ। ਜਨ ਪਰਉਪਕਾਰੀ ਆਏ ਤੇਰੇ ਜਨ ਪਰਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਣ ਮਲਾਏ। ਮਹਾਪੁਰਸ਼ ਇਸ ਸੰਸਾਰ ਤੇ ਪਰਉਪਕਾਰ ਕਰਨ ਵਾਸਤੇ ਆਇਆ ਕਰਦੇ ਨੇ ਤੇ ਪਰਉਪਕਾਰ ਕਰਕੇ ਸੰਸਾਰ ਦੇ ਵਿੱਚੋਂ ਉਸ ਵਾਹਿਗੁਰੂ ਪ੍ਰਮਾਤਮਾ ਦੇ ਹੁਕਮ ਅਨੁਸਾਰ ਇਸ ਦੁਨੀਆ ਤੋਂ ਚਲੇ ਜਾਇਆ ਕਰਦੇ ਨੇ। ਹੁਕਮ ਅਨੁਸਾਰ ਆਉਂਦੇ ਨੇ ਔਰ ਹੁਕਮ ਅਨੁਸਾਰ ਉਹ ਚਲੇ ਜਾਇਆ ਕਰਦੇ ਨੇ। ਜਨ ਪਰਉਪਕਾਰੀ ਆਏ ਤੇਰੇ ਜਨ, ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਣ ਮਲਾਏ। ਕਬੀਰ ਸੇਵਾ ਕੋ ਦੋ ਭਲੇ, ਇੱਕ ਸੰਤ ਇੱਕ ਰਾਮ, ਰਾਮ ਜੋ ਦਾਤਾ ਮੁਕਤ ਕਉ, ਸੰਤ ਜਪਾਵੇ ਨਾਮ। ਆ ਜਿੰਨੀ ਸੰਗਤ ਅੱਜ ਗੁਰੂ ਚਰਨਾਂ ਦੇ ਨਾਲ ਜੁੜ ਬੈਠੀ ਏ, ਅੱਜ ਸਾਡੇ ਪਿਆਰੇ ਬਾਬਾ ਸੁਖਦੇਵ ਸਿੰਘ ਜੀ ਇਹ ਆਪ ਜੀ ਨੂੰ ਨਾਮ ਜਪਾ ਰਹੇ ਨੇ, ਸੰਤ ਜਪਾਵੇ ਨਾਮ। ਸੋ ਜਦੋਂ ਸੰਸਾਰ ਤੋਂ ਕੋਈ ਜੀਵ, ਕੋਈ ਮਹਾਪੁਰਸ਼ ਚਲਾ ਜਾਇਆ ਕਰਦਾ ਹੈ, ਉਦੋਂ ਅਸੀਂ ਉਸ ਦੀ ਕਦਰ ਕਰਦੇ ਹਾਂ। ਜਦੋਂ ਸੰਸਾਰ ਤੇ ਵਿਚਰਦੇ ਨੇ, ਉਦੋਂ ਅਸੀਂ ਉਹਨਾਂ ਦੀ ਕਦਰ ਨਹੀਂ ਕਰਦੇ। ਅਤੇ ਬਾਬਾ ਸੁਖਦੇਵ ਸਿੰਘ ਜੀ, ਬਾਬਾ ਸੁਖਦੇਵ ਸਿੰਘ ਜੀ ਦਾਸ ਦੇ ਗੁਰ ਭਾਈ, ਅਸੀਂ ਇਕੱਠਿਆਂ ਨੇ ਬਾਬਾ ਜੀ ਦੇ ਚਰਨਾਂ ਵਿੱਚ, ਦਾਸ ਨੇ ਸੋਲਾਂ ਸਤਾਰਾਂ ਸਾਲ ਬਾਬਾ ਜੀ ਦੇ ਚਰਨਾਂ ਵਿੱਚ ਰਹਿ ਕੇ ਸੇਵਾਵਾਂ ਕੀਤੀਆਂ, ਧੰਨ ਧੰਨ ਬਾਬਾ ਕੁੰਦਨ ਸਿੰਘ ਜੀ ਦੇ ਚਰਨਾਂ ਦੇ ਵਿੱਚ ਰਹਿ ਕੇ। ਸੋ ਕੱਲ ਨਾਨਕਸਰ ਵਿਖੇ ਬਾਬਾ ਜੀ ਦੇ ਜਦੋਂ ਦਾਸ ਜੀ ਨੇ ਦਾਸ ਨੇ ਦਰਸ਼ਨ ਕੀਤੇ ਤੇ ਬਹੁਤ ਮਨ ਪ੍ਰਸੰਨ ਹੋਇਆ, ਕਿਉਂਕਿ ਕਈ ਵਾਰੀ ਬੱਚੇ ਇੱਕੋ ਸਕੂਲ ਵਿੱਚ ਪੜ੍ਹਦੇ ਨੇ, ਇੱਕੋ ਟੀਚਰ ਕੋਲ ਪੜ੍ਹਦੇ ਨੇ, ਕੋਈ ਬੱਚਾ ਘਰ ਦੇ ਕੰਮ ਕਰ ਕਰਨ ਜੋਗਾ ਰਹਿ ਜਾਂਦਾ ਹੈ। ਕਈ ਵਾਰੀ ਕਈ ਬੱਚੇ ਇੰਨੀ ਤਰੱਕੀ ਕਰ ਜਾਇਆ ਕਰਦੇ ਨੇ, ਉਹ ਵੱਡੇ ਵੱਡੇ ਅਫੀਸਰ ਬਣ ਜਾਂਦੇ ਨੇ। ਸੋ ਬਾਬਾ ਜੀ ਨੇ ਐਸੀ ਤਰੱਕੀ ਕੀਤੀ, ਨਾਮ ਜਪਿਆ, ਸਿਮਰਨ ਕੀਤਾ, ਤੇ ਅੱਜ ਜੋ ਮੈਂ ਦੇਖਿਆ ਉੱਥੇ ਬਾਬਾ ਜੀ ਦਾ ਜੋ ਸਕੂਲ ਬਣਾਇਆ, ਉਸ ਵਿੱਚ ਪੰਜ ਸੌ ਬੱਚਾ ਪੜ੍ਹ ਰਿਹਾ। ਤੇ ਬਾਬਾ ਜੀ ਨੇ ਦੱਸਿਆ ਕਿ ਬੱਚੇ ਪਹਿਲਾਂ ਨਾਮ ਜਪਦੇ ਨੇ, ਸਿਮਰਨ ਕਰਦੇ ਨੇ, ਬਾਣੀ ਦੇ ਨਾਲ ਜੁੜਦੇ ਨੇ, ਉਸ ਤੋਂ ਬਾਅਦ ਆਪਣੀਆਂ ਕਲਾਸਾਂ ਵਿੱਚ ਜਾਂਦੇ ਨੇ। ਇੱਕ ਨਹੀਂ, ਫਿਰ ਬਾਬਾ ਜੀ ਕਹਿੰਦੇ ਐਸੇ ਪੈਂਤੀ ਸਕੂਲ ਹੋਰ ਨੇ। ਤੋ ਸੰਤ ਜਪਾਵੇ ਨਾਮ। ਸੋ ਬਾਬਾ ਜੀ ਨੇ ਜਦੋਂ ਦੱਸਿਆ, ਮਨ ਬਹੁਤ ਪ੍ਰਸੰਨ ਹੋਇਆ। ਬਾਬਾ ਜੀ ਨੂੰ ਮੈਂ ਬੇਨਤੀ ਕੀਤੀ ਕਿ ਬਾਬਾ ਜੀ, ਦਾਸ ਦੇ ਵੀ ਕੁਝ ਉਪਰਾਲੇ ਹੁੰਦੇ ਨੇ, ਸਿਕਲੀਗਰ ਵਣਜਾਰੇ ਸਿੱਖ ਕਾਫੀ ਉਧਰ ਸੈਂਕੜੇ ਹਜ਼ਾਰਾਂ ਕਰੋੜਾਂ ਦੀ ਤਾਦਾਦ ਦੇ ਨਾਲ ਮੱਧ ਪ੍ਰਦੇਸ਼ ਹੋਰ ਵਿਦੇਸ਼ਾਂ ਦੇ ਵਿੱਚ ਹੋਰ ਬੈਠੇ ਨੇ, ਤੇ ਅਸੀਂ ਵੀ ਉਹਨਾਂ ਦਾ ਕੁਝ ਉਪਰਾਲਾ ਕਰਦੇ ਹਾਂ, ਪੰਜਾਬ ਦੇ ਵਿੱਚ ਲਿਆ ਕੇ ਉਹਨਾਂ ਨੂੰ ਚੰਗੇ ਚੰਗੇ ਸਕੂਲਾਂ ਵਿੱਚ ਵਿੱਦਿਆ ਉਹਨਾਂ ਨੂੰ ਦਵਾਉਣੇ ਆ, ਚੰਗੇ ਸਕੂਲਾਂ ਵਿੱਚ ਪੜ੍ਹਾਉਣੇ ਆ। ਤੇ ਬਾਬਾ ਜੀ ਕਹਿੰਦੇ ਸੀ ਵੱਧ ਤੋਂ ਵੱਧ ਸਾਡੇ ਕੋਲ ਲੈ ਕੇ ਆਓ। ਦੇਖੋ, ਸੰਤ ਜਪਾਵੇ ਨਾਮ। ਇਹ ਹੈ ਕਿ ਪਰਉਪਕਾਰੀ ਆਏ ਤੇਰੇ ਜਨ, ਪਰਉਪਕਾਰੀ ਆਏ। ਸੋ ਇਸੇ ਤਰ੍ਹਾਂ ਧੰਨ ਧੰਨ ਪਿਆਰੇ ਬਾਬਾ ਈਸ਼ਰ ਸਿੰਘ ਜੀ ਸੰਸਾਰ ਤੇ ਆਏ, ਲੱਖਾਂ ਪ੍ਰਾਣੀਆਂ ਟੁੱਟੀਆਂ ਹੋਈਆਂ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਦੇ ਨਾਲ ਜੋੜਨਾ ਕੀਤਾ, ਲੱਖਾਂ ਪ੍ਰਾਣੀਆਂ ਨੂੰ ਅੰਮ੍ਰਿਤ ਛਕਾ ਕੇ ਗੁਰੂ ਦੇ ਸਿੰਘ ਸਜਾਇਆ ਧੰਨ ਧੰਨ ਪਿਆਰੇ ਬਾਬਾ ਈਸ਼ਰ ਸਿੰਘ ਜੀ ਨੇ। ਸੋ ਐਸੇ ਐਸੇ ਮਹਾਂਪੁਰਸ਼ ਕਦੀ ਕਦੀ ਸੰਸਾਰ ਤੇ ਆਇਆ ਕਰਦੇ ਨੇ। ਸੋ ਜਿੱਥੇ ਅੱਜ ਬਾਬਾ ਈਸ਼ਰ ਸਿੰਘ ਪਾਤਸ਼ਾਹ ਦੇ ਅੱਜ ਅਸੀਂ ਉਹਨਾਂ ਦੀਆਂ ਯਾਦਾਂ ਵਿੱਚ ਜੁੜ ਬੈਠੇ ਹਾਂ। ਉੱਥੇ ਸਾਰੇ ਨਾਨਕਸਰ ਦੇ ਮਹਾਂਪੁਰਸ਼ਾਂ ਨੇ ਇੱਕ ਬਹੁਤ ਵੱਡਾ ਸ਼ਲਾਘਾਯੋਗ ਉਪਰਾਲਾ ਕੀਤਾ ਹੈ। ਉਹ ਉਪਰਾਲਾ ਕਿਹੜਾ ਕੀਤਾ ਹੈ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਤਿੰਨ ਸਾਢੇ ਤਿੰਨ ਸੌ ਸਾਲਾਂ ਸ਼ਹੀਦੀ ਦਿਹਾੜਾ ਜੋ ਨਾਨਕਸਰ ਤੋਂ ਅਠਾਰਾਂ ਤਰੀਕ ਅਕਤੂਬਰ ਅਠਾਰਾਂ ਤਰੀਕ ਤੋਂ ਸ਼ੁਰੂ ਹੋ ਕੇ ਸ੍ਰੀ ਅਨੰਦਪੁਰ ਸਾਹਿਬ ਜਾ ਰਿਹਾ। ਕਿੱਡਾ ਵੱਡਾ ਉਪਰਾਲਾ ਬਾਬਾ ਜੀ ਨੇ ਕਰਵਾਇਆ ਤੇ ਕਰ ਰਹੇ ਨੇ। ਸੋ ਗੁਰੂ ਤੇਗ ਬਹਾਦਰ ਪਾਤਸ਼ਾਹ ਜਦੋਂ ਸੰਸਾਰ ਤੇ ਆਏ ਤੇ ਕਸ਼ਮੀਰੀ ਪੰਡਤਾਂ ਨੇ ਆ ਕੇ ਆਪਣਾ ਦੁੱਖ ਰੋਇਆ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਉਹਨਾਂ ਦਾ ਬਾਜੂ ਪਕੜਿਆ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਦਿੱਲੀ ਜਾ ਕੇ ਉਹਨਾਂ ਨੇ ਆਪਣਾ ਆਪ ਕੁਰਬਾਨ ਕੀਤਾ ਤੇ ਉਸ ਹਿੰਦੂ ਧਰਮ ਦੀ ਰੱਖਿਆ ਕੀਤੀ, ਧੋਤੀ ਤੇ ਟੋਪੀ ਤੇ ਜਨੇਊ ਦੀ ਰੱਖਿਆ ਕੀਤੀ ਤੇ ਆਪਣਾ ਆਪ ਕੁਰਬਾਨ ਕੀਤਾ। ਇੱਥੇ ਹੀ ਬਸ ਨਹੀਂ, ਨਾਲ ਭਾਈ ਸਤੀ ਦਾਸ, ਮਤੀ ਦਾਸ, ਭਾਈ ਦਿਆਲਾ ਜੀ ਜੋ ਵਣਜਾਰੇ ਸਿੱਖਾਂ ਚੋਂ ਸਨ, ਉਹਨਾਂ ਨੇ ਵੀ ਨਾਲ ਕੁਰਬਾਨੀ ਦਿੱਤੀ। ਇੱਥੇ ਹੀ ਬਸ ਨਹੀਂ, ਜਦੋਂ ਉਹਨਾਂ ਨੇ ਕੁਰਬਾਨੀ ਦਿੱਤੀ ਤੇ ਉਹਨਾਂ ਦਾ ਸੀਸ ਕੌਣ ਲੈ ਕੇ ਗਿਆ? ਭਾਈ ਜੈਤਾ ਜੀ। ਭਾਈ ਜੈਤਾ ਜੀ ਸੀਸ ਸ੍ਰੀ ਅਨੰਦਪੁਰ ਸਾਹਿਬ ਲੈ ਕੇ ਪਹੁੰਚੇ ਨੇ ਤੇ ਸੀਸ ਭੇਟ ਕੀਤਾ ਗਿਆ, ਪਰਿਵਾਰ ਨੂੰ ਦਿੱਤਾ ਗਿਆ। ਤੇ ਜਦੋਂ ਚਿਖਾ ਚਿਣੀ ਗਈ ਤਾਂ ਸਾਰੇ ਰਿਸ਼ਤੇਦਾਰ ਇਕੱਤਰ ਹੋਏ ਤੇ ਮਾਤਾ ਜੀ ਤੇ ਪਰਿਵਾਰ ਨੇ ਆਪਣੇ ਬੇਟੇ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਹੁਕਮ ਕਰ ਦਿੱਤਾ ਕਿ ਜੋ ਪਰਿਵਾਰ ਦੇ ਵਿੱਚ ਪ੍ਰੋਗਰਾਮ ਲਿਖਿਆ ਜਾਂਦਾ ਹੈ ਕਿ ਚਿਖਾ ਨੂੰ ਪਹਿਲੀ ਅੱਗ ਸੁਪੁੱਤਰ ਦਿੰਦਾ ਹੈ, ਤਾਂ ਹੁਕਮ ਕੀਤਾ ਗਿਆ ਕਿ ਬੇਟਾ ਆ, ਆਪਣੇ ਪਿਤਾ ਨੂੰ, ਆਪਣੇ ਪਿਤਾ ਦੀ ਚਿਖਾ ਨੂੰ ਅਗਾਂਹ ਹੋ ਕੇ ਅੱਗ ਤੂੰ ਦਿਲਾਉਣੀ ਹੈ, ਤੂੰ ਦੇਣੀ ਹੈ। ਉਸ ਵਕਤ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਹਿੰਦੇ, ਮੈਂ ਅੱਗ ਦਵਾਉਣੀ ਹੈ, ਮੈਂ ਚਿਖਾ ਨੂੰ ਅੱਗ ਲਾਉਣੀ ਹੈ? ਕਹਿੰਦੇ ਨਹੀਂ, ਮੇਰਾ ਵੱਡਾ ਭਰਾ ਕਿੱਥੇ ਆ? ਮੇਰੇ ਵੱਡੇ ਭਰਾ ਨੇ ਇਹ ਰਸਮ ਮੇਰੇ ਵੱਡੇ ਭਰਾ ਨੇ ਕਰਨੀ ਏ, ਮੈਂ ਨਹੀਂ ਕਰਨੀ। ਸਾਰੇ ਸੋਚਣ ਲੱਗ ਗਏ ਕਿ ਵੱਡਾ ਭਰਾ ਤੇ ਹੈ ਹੀ ਨਹੀਂ, ਕਿਹੜਾ ਵੱਡਾ ਭਰਾ? ਸੋਚਣ ਲੱਗ ਗਏ। ਮਾਤਾ ਜੀ ਕਹਿਣ ਲੱਗੇ, ਪੁੱਤਰ ਤੂੰ ਹੀ ਇੱਕੋ ਇੱਕ ਗੁਰੂ ਪਾਤਸ਼ਾਹ ਦਾ ਸੁਪੁੱਤਰ ਹੈ, ਤੇਰਾ ਵੱਡਾ ਭਰਾ ਕੋਈ ਨਹੀਂ ਹੈਗਾ, ਇਹ ਰਸਮ ਤੂੰ ਕਰਨੀ ਹੈ।
ਉਸ ਵਕਤ ਕਹਿੰਦੇ ਨਹੀਂ, ਮੇਰੇ ਵੱਡੇ ਭਰਾ ਨੂੰ ਲੈ ਕੇ ਆਓ। ਫਿਰ ਪੁੱਛਣ ਤੇ ਕਿਹਾ ਕਿ ਕਿਹੜਾ ਵੱਡਾ ਭਰਾ? ਤੇ ਗੁਰੂ ਦਸਵੇਂ ਪਾਤਸ਼ਾਹ ਕਹਿਣ ਲੱਗੇ, ਮੇਰਾ ਵੱਡਾ ਭਰਾ ਭਾਈ ਜੈਤਾ ਜੀ। ਭਾਈ ਜੈਤਾ ਜੀ ਇਹ ਰਸਮ ਉਹ ਕਰੇਗਾ, ਉਹ ਮੇਰਾ ਵੱਡਾ ਭਰਾ ਹੈ। ਜਦੋਂ ਪਿੱਛੇ ਤੱਕਿਆ ਤੇ ਭਾਈ ਜੈਤਾ ਜੀ ਪਿੱਛੇ ਬੈਠੇ ਰੋ ਰਹੇ ਸਨ। ਉਹਨਾਂ ਦੇ ਮਨ ਵਿੱਚ ਇਹ ਆ ਰਿਹਾ ਸੀ ਕਿ ਇਹ ਵੱਡੀ ਜਾਤੀ ਦੇ ਨੇ, ਹੋ ਸਕਦਾ ਮੇਰੇ ਤੇ ਇਹ ਨਫ਼ਰਤ ਕਰਨ, ਮੈਂ ਅੱਗੇ ਨਾ ਜਾਵਾਂ। ਪਿੱਛੇ ਬੈਠ ਕੇ ਰੋ ਰਹੇ ਸਨ। ਜਦੋਂ ਤੱਕਿਆ ਕਿ ਭਾਈ ਜੈਤਾ ਜੀ ਪਿੱਛੇ ਬੈਠੇ ਹੋਏ ਰੋਈ ਜਾ ਰਹੇ ਨੇ, ਸੰਗਤ ਨੇ, ਪਰਿਵਾਰ ਨੇ ਬੇਨਤੀ ਕੀਤੀ ਵੀ ਅੱਗੇ ਆਓ। ਅੱਗੇ ਆ ਗਏ ਤੇ ਬੇਨਤੀ ਕੀਤੀ ਗਈ, ਚਿਖਾ ਨੂੰ ਅੱਗ ਤੁਸੀਂ ਲਾਉਣੀ ਹੈ, ਤੁਸੀਂ ਲਾਉਣੀ ਹੈ ਚਿਖਾ ਨੂੰ ਅੱਗ। ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਆਪਣੇ ਵੱਡੇ ਭਰਾ ਨੂੰ ਆਪਣੀ ਗਲਵੱਕੜੀ ਵਿੱਚ ਲੈ ਕੇ ਇਹ ਕਿਹਾ ਸੀ, ਰੰਗਰੇਟਾ ਗੁਰੂ ਕਾ ਬੇਟਾ, ਤੂੰ ਮੇਰਾ ਵੱਡਾ ਭਰਾ ਹੈ, ਇਹ ਰਸਮ ਤੂੰ ਕਰਨੀ ਹੈ। ਸੋ ਅੱਜ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸਾਢੇ ਤਿੰਨ ਸੌ ਸ਼ਹੀਦੀ ਦਿਹਾੜਾ ਅੱਜ ਦੁਨੀਆ ਭਰ ਦੇ ਵਿੱਚ ਮਨਾਇਆ ਜਾ ਰਿਹਾ ਹੈ। ਸੋ ਆਓ ਅੱਜ ਅਠਾਰਾਂ ਤਰੀਕ ਨੂੰ ਜੋ ਮਹਾਂਪੁਰਸ਼ਾਂ ਨੇ ਇਹ ਉਪਰਾਲੇ ਕੀਤੇ ਨੇ, ਅਠਾਰਾਂ ਤਰੀਕ ਨੂੰ ਸਾਰੀਆਂ ਸੰਗਤਾਂ ਗੁਰਦੁਆਰਾ ਨਾਨਕਸਰ ਸਾਹਿਬ ਪਹੁੰਚ ਕੇ ਤੇ ਨਗਰ ਕੀਰਤਨ ਦੀਆਂ ਰੌਣਕਾਂ ਨੂੰ ਵਧਾਉਣਾ ਹੈ। ਸੋ ਬਾਬਾ ਜੀ ਦੇ ਜਿਹੜੇ ਉਪਰਾਲੇ ਦਾਸ ਨੇ ਤੱਕੇ ਨੇ, ਦਾਸ ਨੂੰ ਬੜੀ ਖੁਸ਼ੀ ਹੋਈ ਏ। ਸਾਡੇ ਉੱਥੇ ਅਮਰੀਕਾ ਦੇ ਵਿੱਚ ਇਸੇ ਤਰ੍ਹਾਂ ਮੈਂ ਬਾਬਾ ਜੀ ਦੇ ਨਾਲ ਕੱਲ੍ਹ ਬਚਨ ਕਰ ਰਿਹਾ ਸੀ ਕਿ ਬਾਬਾ ਜੀ ਵਿਸਾਖੀ ਵਾਲੇ ਦਿਨ ਖਾਲਸੇ ਦੇ ਜਨਮ ਦਿਹਾੜੇ ਤੇ ਉੱਥੇ ਨਗਰ ਕੀਰਤਨ ਕੱਢੇ ਜਾਂਦੇ ਨੇ ਤੇ ਗੋਰਿਆਂ ਵੱਲੋਂ ਨਗਰ ਕੀਰਤਨ ਬਹੁਤ ਹੀ ਇੱਕ ਵਧੀਆ ਢੰਗ ਦੇ ਨਾਲ ਕੱਢਿਆ ਜਾਂਦਾ ਹੈ। ਉਹਨਾਂ ਦੇ ਨਗਰ ਕੀਰਤਨ ਪਹਿਲਾਂ ਕੀਰਤਨ ਦਰਬਾਰ ਕੀਤਾ ਜਾਂਦਾ ਹੈ। ਕੀਰਤਨ ਦਰਬਾਰ ਦੇ ਵਿੱਚ ਬਵੰਜਾ ਜਥੇ ਐਸ ਪਿਛਲੇ ਸਾਲ ਬਵੰਜਾ ਜਥੇ ਕੀਰਤਨ ਦੇ ਆਏ ਸਨ, ਰਾਗੀ ਜਥੇ, ਰਾਗੀ ਜਥੇ ਬਹੁਤ ਟੌਪ ਦੇ, ਤੇ ਉਹਨਾਂ ਨੂੰ ਛੇ ਛੇ ਮਿੰਟ ਰਾਗੀ ਜਥਿਆਂ ਨੂੰ ਮਿਲੇ ਸਨ। ਮਿਲਦੇ ਵੀ ਇਸੇ ਤਰ੍ਹਾਂ ਹੀ ਨੇ ਹਰੇਕ ਸਾਲ, ਪਰ ਉਹ ਆਪਣੇ ਟਾਈਮ ਦੇ ਇੰਨੇ ਪਾਬੰਦ ਨੇ, ਜਿੰਨਾ ਉਹਨਾਂ ਨੂੰ ਟਾਈਮ ਦਿੱਤਾ ਜਾਂਦਾ ਇੱਕ ਵੀ ਮਿੰਟ ਅੱਗੇ ਪਿੱਛੇ ਨਹੀਂ ਹੁੰਦਾ। ਇਹ ਬਾਬਾ ਜੀ ਦੇ ਨਾਲ ਮੈਂ ਕੱਲ ਬਚਨ ਬਲਾਸ ਕਰ ਰਿਹਾ ਸੀ। ਤੇ ਉਸ ਤੋਂ ਬਾਅਦ ਜਿਹੜਾ ਉਹ ਪ੍ਰਬੰਧ ਕਰਦੇ ਨੇ, ਇੱਕ ਦਿਨ ਦਾ ਡੇਢ ਲੱਖ ਡਾਲਰ ਖਰਚ ਆਉਂਦਾ, ਇੱਕ ਦਿਨ ਦਾ ਡੇਢ ਲੱਖ ਡਾਲਰ, ਤੇ ਉਹ ਗੋਰੇ ਸਿੰਘਾਂ ਵੱਲੋਂ ਉਪਰਾਲੇ ਕੀਤੇ ਜਾਂਦੇ ਨੇ। ਸੋ ਇਸ ਕਰਕੇ ਗੁਰੂ ਪਾਤਸ਼ਾਹ ਦੀ ਇਸ ਸਿੱਖ ਕੌਮ ਤੇ ਇੰਨੀ ਬਖਸ਼ਿਸ਼ ਹੈ, ਇੰਨੀ ਕਿਰਪਾ ਹੈ। ਅੱਜ ਜੇ ਅਸੀਂ ਆਪਣੇ ਦੇਸ਼ ਵਿੱਚ ਸਿੱਖੀ ਨਾਲ ਜੁੜੇ ਹਾਂ, ਇਹ ਤੋਂ ਜ਼ਿਆਦੇ ਲੋਕ ਵਿਦੇਸ਼ਾਂ ਦੇ ਵਿੱਚ ਸਿੱਖੀ ਦੇ ਨਾਲ ਜੁੜ ਰਹੇ ਨੇ।
ਸੋ ਐਸੇ ਐਸੇ ਉਪਰਾਲੇ ਗੁਰੂ ਪਾਤਸ਼ਾਹ ਆਪਣੇ ਸਿੱਖਾਂ ਤੋਂ, ਆਪਣੇ ਸੰਤਾਂ ਤੋਂ, ਆਪਣੇ ਮਹਾਂਪੁਰਸ਼ਾਂ ਤੋਂ ਦੇਖੋ ਕਰਾ ਰਹੇ ਨੇ। ਆ ਛੋਟੇ ਛੋਟੇ ਬੱਚੇ ਕਿੰਨੇ ਇੱਕ ਦੁੱਧ ਕੱਚੇ ਦੀ ਨਿਆਈ ਹੋਇਆ ਕਰਦੇ ਨੇ। ਕੱਚਾ ਦੁੱਧ, ਕੱਚੇ ਦੁੱਧ ਦਾ ਤੁਸੀਂ ਪਨੀਰ ਬਣਾ ਲਓ, ਕੋਈ ਵੀ ਵਸਤੂ ਬਣਾ ਲਓ, ਇਹ ਬੱਚਾ ਕੱਚੇ ਦੁੱਧ ਦੀ ਨਿਆਈ ਤਰ੍ਹਾਂ ਹੈ। ਤੇ ਇਹ ਬੱਚੇ ਜਿੰਨੇ ਬਾਬਾ ਜੀ ਦੇ ਉਪਰਾਲੇ ਦੇ ਨਾਲ ਗੁਰਬਾਣੀ ਨਾਲ ਜੁੜ ਰਹੇ ਨੇ ਤੇ ਗੁਰਬਾਣੀ ਦੇ ਨਾਲ ਜੁੜ ਕੇ ਕੀਰਤਨ ਵਿੱਦਿਆ ਸਿੱਖ ਰਹੇ ਨੇ, ਇਹ ਬਾਬਾ ਜੀ ਦਾ ਬਹੁਤ ਵੱਡਾ ਉਪਰਾਲਾ ਹੈ। ਤੋ ਦਾਸ ਜਿੱਥੇ ਬਾਬਾ ਜੀ ਦਾ ਧੰਨਵਾਦ ਕਰਦਾ ਹੈ, ਉੱਥੇ ਬਾਬਾ ਗੁਰਜੀਤ ਸਿੰਘ ਜੀ, ਬਾਬਾ ਗੁਰਚਰਨ ਸਿੰਘ, ਬਾਬਾ ਸੇਵਾ ਸਿੰਘ, ਬਾਬਾ ਬਲਜੀਤ ਸਿੰਘ ਅਤੇ ਬਾਬਾ ਜੀ ਬਾਬਾ ਸੁਖਦੇਵ ਸਿੰਘ ਜੀ, ਉਹਨਾਂ ਦਾ ਵੀ ਬਹੁਤ ਬਹੁਤ ਸ਼ੁਕਰਾਨਾ, ਬਹੁਤ ਬਹੁਤ ਉਹਨਾਂ ਦਾ ਦਾਸ ਧੰਨਵਾਦ ਕਰਦਾ ਹੈ। ਦਾਸ ਨੂੰ ਕੱਲ ਹੁਕਮ ਕੀਤਾ, ਦਾਸ ਇੱਥੇ ਪਹੁੰਚਿਆ, ਆਪ ਸਾਰੀਆਂ ਸੰਗਤਾਂ ਦੇ ਦਰਸ਼ਨ ਹੋਏ ਨੇ। ਭੁੱਲ ਚੁੱਕ ਦੀ ਕਰਨੀ ਖਿਮਾ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।